ਦੋਸਤੋ ਅੱਜ ਪਹਿਲੀ ਮਈ ਆ ਸਾਡੇ ਭਾਰਤ ਦੇਸ਼ ਦੇ ਵਿੱਚ ਪਹਿਲੀ ਮਈ ਨੂੰ ਲੇਬਰ ਡੇ ਬਣਾਇਆ ਜਾਂਦਾ ਲੇਬਰ ਦਾ ਕਾਹਦਾ ਬਣਾਇਆ ਜਾਣਾ ਮਜ਼ਦੂਰ ਦਾ ਸਵੇਰੇ ਦਿਹਾੜੀ ਲੱਗੇ ਹੋਆ ਜਿਉਂ ਦਿਹਾੜੀ ਭੰਦੇ ਤੇ ਉਹਨਾਂ ਦਾ ਚੁੱਲਾ ਕਿਦਾਂ ਬੜੂਗਾ ਜਿਨ੍ਹਾਂ ਕਿਸੇ ਦੀ 50000 ਕਿਸੇ ਲੱਖ ਅਕ ਜ ਵੱਧ ਜਾਂ ਘੱਟ ਤਨਖਾਹ ਆ ਉਹ ਲੇਬਰ ਡੇ ਮਨਾ ਰਹੇ ਆ ਰਾਮ ਨਾਥੀ ਰੂਮਨ ਵਿੱਚ ਬੈਠੇ ਆ ਉਹ ਲੇਬਰ ਡੇ ਮਨਾ ਰਹੇ ਆ ਜਿਨ੍ਹਾਂ ਦਾ ਦਿਨ ਆ ਉਹ ਵਿਚਾਰੇ ਬੱਠਰ ਦੇ ਥੱਲੇ ਆਏ ਆ ਜਾਂ ਮੈਸਨ ਦਾ ਕੰਮ ਕਰਦੇ ਪੜਾਂ ਦੇ ਉੱਤੇ ਚੜ੍ਹੇ ਹੋ ਆ ਇਹ ਕਿਹੜਾ ਲੇਬਰ ਡੇ ਹੋ ਗਿਆ ਜਾਂ ਤਾਂ ਸਰਕਾਰਾਂ ਲੇਬਰ ਵਾਲਿਆਂ ਨੂੰ ਕੁਛ ਨਾ ਕੁਛ ਇਸ ਦਿਹਾੜੀ ਵਧਾਣ ਉਹਨਾਂ ਦੀ ਕਾ ਵੀ ਕੋਈ ਫਰਕ ਹੋਏ ਦੇਣਾ ਲੈਣਾ ਕੋਈ ਨਹੀਂ ਲੇਬਰ ਡੇ ਲੇਬਰ ਡੇ ਲੇਬਰ ਡੇ ਕਿਹੜੇ ਲੇਬਰ ਡੇ ਲੇਬਰ ਦੇ ਕੀ ਹੁਣ ਨਿਬੜ ਲਵਾਂਗਾ ਲਿਬਰਟੇਜ਼ ਦਾ ਮਤਲਬ ਤਾਂ ਇਹੀ ਹੋ ਗਿਆ ਜਾਂ ਲੇਬਰ ਨੂੰ ਕੋਈ ਦਾ ਫਾਇਦਾ ਨਹੀਂ ਦਾ ਲਿਬਰਟੇ ਬਣਾਉਣ ਦਾ ਫਾਇਦਾ ਵੀ ਕੀ ਆ ਮਜ਼ਦੂਰਾਂ ਕੋਈ ਫਾਇਦਾ ਕਰੋ ਕੋਈ ਸਰਕਾਰ ਕੋਈ ਚੰਗੀਆਂ ਚੀਜ਼ਾਂ ਨੇ ਆਵੇ ਕਿਸੇ ਸੱਟ ਚੋਟ ਲੱਗ ਜਾਂਦੀ ਆ ਉਹ ਉਹਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ ਮਜ਼ਦੂਰ ਨੂੰ ਪੁੱਛਦਾ ਕੌਣ ਆ ਇਹ ਇਸ ਭਾਰਤ ਦੇ ਇਦਾ ਤਰਬੇ ਰੱਖਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਹਿ